ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ
ਅਰਜੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜੋਈ। ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜੋਈ।
ਸੇਵਕਾਂ ਨੂੰ ਨਾਮ ਦਾਨ ਦੇ ਦਿਓ, ਸੇਵਕਾਂ ਨੂੰ ਨਾਮ ਦਾਨ ਦੇ ਦਿਓ, ਸੇਵਕਾਂ ਨੂੰ ਨਾਮ ਦਾਨ ਦੇ ਦਿਓ, ਇਹਦੇ ਬਿਨਾਂ ਨਾ ਸਹਾਰਾ ਦਿਸੇ ਕੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜੋਈ। ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜੋਈ।
ਖੁਸ਼ੀਆਂ ਦੇ ਵਿੱਚ ਰਹੀਏ ਉੱਡਦੇ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ।
ਉਹ ਖੁਸ਼ੀਆਂ ਦੇ ਵਿੱਚ ਰਹੀਏ ਉੱਡਦੇ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ।
ਚੁਰਾਸੀ ਦੇ ਚੱਕਰਾਂ ਚੋਂ ਕੱਢ ਕੇ ਚਰਨਾਂ ਦੀ ਧੂੜ ਜੇ ਬਣਾ ਲਵੇਂ, ਚਰਨਾਂ ਦੀ ਧੂੜ ਜੇ ਬਣਾ ਲਵੇਂ। ਚੁਰਾਸੀ ਦੇ ਚੱਕਰਾਂ ਚੋਂ ਕੱਢ ਕੇ ਚਰਨਾਂ ਦੀ ਧੂੜ ਜੇ ਬਣਾ ਲਵੇ, ਚਰਨਾਂ ਦੀ ਧੂੜ ਜੇ ਬਣਾ ਲਵੇ।
ਚੁਰਾਸੀ ਦੀਆਂ ਚੱਕਰਾਂ ਚੋਂ ਕੱਢ ਕੇ ਚਰਨਾਂ ਦੀ ਧੂੜ ਜੇ ਬਣਾ ਲਵੇ, ਚਰਨਾਂ ਦੀ ਧੂੜ ਜੇ ਬਣਾ ਲਵੇ।
ਓਏ ਮਾਨਸ ਜਨਮ ਕਿਸੇ ਕੰਮ ਨਾ, ਮਾਨਸ ਜਨਮ ਕਿਸੇ ਕੰਮ ਨਾ, ਨਿਗਾਹ ਮਿਹਰ ਦੀ ਜੇ ਦਾਸਾਂ ਤੇ ਨਾ ਹੋਈ।
ਹੱਥ ਜੋੜ ਤੇਰੇ ਅੱਗੇ, ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ੇਰ ਕਰਦੇ ਨੇ ਪਏ ਅਰਜੋਈ। ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ੇਰੀ ਕਰਦੇ ਨੇ ਪਏ ਅਰਜੋਈ।
ਤੇਰੇ ਦਰ ਉੱਤੋਂ ਮੇਰੇ ਪ੍ਰੀਤਮਾ ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ, ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ।
ਓ ਤੇਰੇ ਦਰ ਉੱਤੋਂ ਮੇਰੇ ਪ੍ਰੀਤਮਾ ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ, ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ।
ਸੇਵਕਾਂ ਦੇ ਕਾਜ ਕਰੋ ਰਾਸ ਜੀ, ਨਾਮ ਦਿਨੇ ਰਾਤ ਤੇਰਾ ਹੀ ਤੇ ਆਉਂਦੇ ਨੇ, ਦਿਨੇ ਰਾਤ ਤੇਰਾ ਹੀ ਧਿਆਉਂਦੇ ਨੇ।
ਓ ਸੇਵਕਾਂ ਦੇ ਕਾਜ ਕਰੋ ਰਾਸ ਜੀ ਰਾਮ, ਦਿਨੇ ਰਾਤ ਤੇਰਾ ਹੀ ਧਿਆਉਂਦੇ ਨੇ, ਦਿਨੇ ਰਾਤ ਤੇਰਾ ਹੀ ਧਿਆਉਂਦੇ ਨੇ।
ਓਏ ਤੇਰਾ ਹੀ ਤਦਾਰ ਇੱਕ ਲੋੜ ਦੇ, ਤੇਰਾ ਹੀ ਤਦਾਰ।